ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਆਪਣੀ ਦੁਕਾਨ ਦੀ ਲੋਕੇਸ਼ਨ ਚੈੱਕ ਕਰਾ ਦਿਓ, ਦਿਖਾ ਦਿਓ ਜੀ। ਤੇ ਆਪਣੇ ਲਵੇ ਬਹੁਤ ਮਾਲ ਆ ਗਿਆ ਤੇ ਸਭ ਤੋਂ ਪਹਿਲਾਂ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ ਨਵੇਂ ਨਵੇਂ ਕੱਪੜੇ ਦੇ ਆਰਟੀਕਲ ਦੇਖਣ ਲਈ। ਤੇ ਆਪਣੇ ਲਈ ਮਾਲ ਆ ਗਿਆ ਵਿਲਸਨ ਦਾ, ਦਿਖਾ ਦਿਓ ਲਵੇ ਕਰਕੇ ਜੀ। ਲਓ, ਪਹਿਲਾਂ ਕੁਆਲਿਟੀ ਚੈੱਕ ਕਰਾ ਦਿਓ, ਮਾਲ ਦਿਖਾ ਦਿਓ, ਪੂਰਾ ਓਪਨ ਹੋ ਰਿਹਾ, ਪਾਰਸਲਾਂ ਦੇ ਪਾਰਸਲ ਮਾਲ ਪਹੁੰਚ ਗਿਆ ਜੀ ਆਪਣੇ ਲਵੇ। ਚੈੱਕ ਕਰਾ ਦਿਓ ਸਾਰੇ, ਮੁੰਡਾ ਪਾਰਸਲ ਖੋਲੀ ਜਾਂਦਾਗਾ। ਹੁਣ ਆਪਾਂ ਤੁਹਾਨੂੰ ਆਈਟਮਾਂ ਚੈੱਕ ਕਰਾਵਾਂਗੇ ਕੱਲੀ ਕੱਲੀ। ਲਓ, ਮਾਲ ਆ ਗਿਆ ਬਹੁਤ ਜ਼ਿਆਦਾ, ਵੀਡੀਓ ਚ ਐਂਡ ਤੱਕ ਜ਼ਰੂਰ ਬਣੇ ਰਹੋ। ਲਿਆਓ ਜੀ, ਦਿਖਾਓ ਨਾ, ਦਿਖਾਓ ਜੀ। ਪਹਿਲਾਂ ਕੁਆਲਿਟੀ ਚੈੱਕ ਕਰੋ, ਕੱਪੜਾ ਦੇਖੋ ਵਿਲਸਨ ਦਾ ਹੋਊਗਾ, ਦਿਖਾਓ, ਚੈੱਕ ਕਰਾਓ ਜੀ। ਓਰੀਜਨਲ ਮਾਲ ਹੋਊਗਾ ਤੇ ਕੱਪੜਾ ਚੈੱਕ ਬਹੁਤ ਸੋਹਣਾ। ਲਓ ਜੀ, ਹੌਲੀ ਬਾਈ, ਹੌਲੀ ਹੌਲੀ, ਕੈਮਰਾ ਹੌਲੀ ਦਿਖਾਓ, ਕੰਨੀ ਤੇ ਮੋਹਰ ਦਿਖਾ ਦੇ ਬਾਈ। ਡਿਫੈਂਡਰ ਨੰਬਰ ਹੋਊਗਾ ਤੇ ਨਾਲ ਮਸਲੀਨ ਦਾ ਦੁਪੱਟਾ ਹੋਊ, ਬਹੁਤ ਸੋਹਣਾ, ਬਹੁਤ ਪੜਤੇ ਚ ਆ ਗਿਆ ਇਹ ਵੀ ਮਾਲ। ਲਓ ਜੀ, ਚੈੱਕ ਕਰੋ, ਦਿਖਾਓ ਜੀ, ਕਿਆ ਬਾਤ ਹੈ। ਪੂਰਾ 2.5 ਮੀਟਰ ਦੁਪੱਟਾ ਤੇ ਰੰਗ ਚਾਰਟ ਬਹੁਤ ਸੋਹਣੇ ਸੋਹਣੇ ਪਹੁੰਚ ਗਏ। ਦੇਖੋ ਜੀ, ਹੌਲੀ ਬਾਈ, ਹੌਲੀ ਘੁਮਾਇਆ ਕਰ ਕੈਮਰਾ। ਲਓ ਜੀ, ਦੇਖ ਮਾਲ ਚੈੱਕ ਕਰਾ ਦੇ, ਪਾਰਸਲਾਂ ਦੇ ਪਾਰਸਲ ਖੁੱਲ ਗਏ, ਸੌਦੇ ਆ ਗਏ ਪੂਰੇ ਭਾਰੀ। ਤੇ ਡਿਜ਼ਾਈਨ ਅਗਲਾ ਚੈੱਕ ਕਰਾ ਬਈ, ਲਵੇ ਕਰਕੇ ਦਿਖਾਓ ਜੀ। ਲੈ ਦਿਖਾ ਬਈ, ਲਵੇ ਕਰਕੇ ਦਿਖਾ। ਲਓ ਜੀ, ਕਿੰਨਾ ਸੋਹਣਾ ਡਿਜ਼ਾਈਨ ਆ, ਬਹੁਤ ਸੋਹਣਾ ਡਿਜ਼ਾਈਨ ਹੈ ਇਹ ਵੀ। ਦੇਖੋ, ਪਹੁੰਚੋ ਦਸ਼ਮੇਸ਼ ਕਲਾਥ ਹਾਊਸ ਸੋਡਲਾ ਕਲਾਂ। ਲਓ ਜੀ, ਚੈੱਕ ਕਰਾ ਬਈ ਅਗਲਾ ਡਿਜ਼ਾਈਨ ਵੀ। ਦੇਖੋ ਜੀ, ਕੱਪੜਾ ਚੈੱਕ ਕਰੋ, ਪੂਰੀ 5 ਮੀਟਰ ਕੱਟ ਨਾਲ, ਲਵੇ ਕਰਕੇ ਦਿਖਾ ਦੇ ਬਈ। ਲਓ ਜੀ, ਤੇ ਆ ਗਿਆ ਨਾਲ ਮਸਲੀਨ ਦੁਪੱਟਾ, ਬਹੁਤ ਸੋਹਣੀਆਂ ਆਈਟਮਾਂ ਆ ਗਈਆਂ। ਰੰਗ ਚਾਰਟ ਆਏ ਨੇ ਪਿਆਰੇ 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 ਰੰਗ ਆਏ ਸਾਰੇ। ਲਓ ਜੀ, ਦਿਖਾਓ ਦੁਪੱਟਾ, ਕਿੰਨਾ ਸੋਹਣਾ ਦੁਪੱਟਾ। ਤੇ ਅੱਗੇ ਆ ਗਿਆ ਡਿਜ਼ਾਈਨ ਆਹ, ਦਿਖਾ ਦੇ ਬਾਈ। ਬਸ ਸਾਰੇ ਓਪਨ ਹੀ ਹੋਣੇ ਆ, ਤੇ ਲਵੇ ਕਰਕੇ ਦਿਖਾ ਦੇ, ਐਡੀ ਦੂਰ ਜਾਣ ਦੀ ਲੋੜ ਨਹੀਂ ਬਾਈ। ਲਓ ਜੀ, ਲਓ ਜੀ, ਦੇਖ ਬਾਈ, ਆਹ ਦਿਖਾ, ਲਿਆ ਬਾਈ, ਆਹ ਦੇਖ ਡਿਜ਼ਾਈਨ ਬਾਬੇ, ਆਹ ਦਿਖਾ ਬਾਈ ਡਿਜ਼ਾਈਨ, ਕਿਆ ਬਾਤ ਹੈ ਡਿਜ਼ਾਈਨ। ਮਾਲ ਵੀ ਮਿਲਾ ਲਓ ਵੀਰੇ। ਲਓ ਜੀ, ਅੱਗੇ ਇੱਕ ਡਿਜ਼ਾਈਨ ਹੋਰ ਆ ਗਿਆ। ਲਓ ਭਾਈ, ਸਾਡੇ ਓਨਰ ਸਾਹਿਬ ਦਿਖਾ ਦਿਓ ਜੀ, ਵਿੱਚ ਆ ਗਏ ਸੀਗੇ ਉਧਰ, ਕੇਵਲ ਸਿੰਘ ਜੀ। ਲਓ ਜੀ, ਅਗਲਾ ਡਿਜ਼ਾਈਨ ਚੈੱਕ ਕਰਾਓ ਭਾਈ, ਆਰੀ ਵਰਕ। ਦੇਖੋ ਜੀ, ਕਿਆ ਬਾਤ ਹੈ, ਕੁਆਲਿਟੀ ਚੈੱਕ ਕਰੋ ਭਾਈ। ਦੇਖੋ ਡਿਜ਼ਾਈਨ, ਕਿੰਨਾ ਸੋਹਣਾ ਡਿਜ਼ਾਈਨ ਹੈ ਜੀ। ਲਓ ਬਾਈ, ਆਹ ਬਾਟਮ ਆ ਗਈ ਪੂਰੀ 3 ਮੀਟਰ, ਨਾਲ ਮਸਲੀਨ ਦੁਪੱਟਾ। ਕਿਆ ਬਾਤ ਹੈ, ਪਿਓਰ ਕਾਟਨ ਮਸਲੀਨ ਦੁਪੱਟਾ ਹੈ ਜੀ। ਸੌਦੇ ਬਾ ਕਮਾਲ ਸੌਦੇ ਜੀ। ਦੇਖੋ ਜੀ, ਲਓ ਭਾਈ, ਖੁੱਲ ਗਿਆ ਮਾਲ, ਪਾਰਸਲਾਂ ਦੇ ਪਾਰਸਲ। ਪਹੁੰਚੋ ਦਸ਼ਮੇਸ਼ ਕਲਾਥ ਹਾਊਸ ਰੋਡਲਾ ਕਲਾਂ। ਦਿਖਾ ਦੇ ਬਾਈ, ਓਕੇ ਜੀ।